ਸ਼ਲੋਕ ਮਹੱਲਾ ਪੰਜਵਾਂ। ਡਿਠੜੋ ਹਬ ਠਾਏ, ਊਣ ਨ ਕਾਈ ਜਾਏ। ਨਾਨਕ ਲੱਧਾ ਤਿਨ ਸੁਆਓ, ਜਿਨਾ ਸਤਿਗੁਰ ਭੇਟਿਆ। ਮਹੱਲਾ ਪੰਜਵਾਂ। ਦਾਮਨੀ ਚਮਤਕਾਰ ਤਿਉ ਵਰਤਾਰਾ ਜਗ ਖੇ, ਵਥ ਸੁਹਾਵੀ ਸਾਏ। ਨਾਨਕ ਨਾਉ ਜਪੰਦੋ ਤਿਸ ਧਣੀ। ਪੌੜੀ। ਸਿਮ੍ਰਿਤ ਸ਼ਾਸਤਰ ਸੋਧ ਸਭ, ਕਿਨੈ ਕੀਮ ਨਾ ਜਾਣੀ। ਜੋ ਜਨ ਭੇਟੈ ਸਾਧ ਸੰਗ, ਸੋ ਹਰ ਰੰਗ ਮਾਣੀ। ਸਚ ਨਾਮ ਕਰਤਾ ਪੁਰਖ, ਇਹ ਰਤਨਾ ਖਾਣੀ। ਮਸਤਕ ਹੋਵੈ ਲਿਖਿਆ, ਹਰ ਸਿਮਰ ਪ੍ਰਾਣੀ। ਤੋਸਾ ਦਿਚੈ ਸਚ ਨਾਮ, ਨਾਨਕ ਮਿਹਮਾਣੀ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਚਿੰਤਾ ਨੈਣੀ ਸੁਖੀ, ਮੂਲ ਨ ਉਤਰੈ ਭੁਖ। ਨਾਨਕ ਸੱਚੇ ਨਾਮ ਬਿਨ, ਕਿਸੈ ਨ ਲੱਥੋ ਦੁਖ। ਮਹੱਲਾ ਪੰਜਵਾਂ। ਮੁਠੜੇ ਸੇਈ ਸਾਥ, ਜਿਨੀ ਸੱਚ ਨ ਲੱਦਿਆ। ਨਾਨਕ ਸੇ ਸ਼ਾਬਾਸ, ਜਿਨੀ ਗੁਰ ਮਿਲ ਇੱਕ ਪਛਾਣਿਆ। ਪੌੜੀ। ਜਿਥੈ ਬੈਸਨ ਸਾਧ ਜਨ, ਸੋ ਥਾਨ ਸੁਹੰਦਾ। ਓਏ ਸੇਵਨ ਸਮਰਿਥ ਆਪਣਾ, ਬਿਨਸੈ ਸਭ ਮੰਦਾ। ਪਤਿਤ ਉਧਾਰਨ ਪਾਰ ਬ੍ਰਹਮ, ਸੰਤ ਵੇਦ ਕਹੰਦਾ। ਭਗਤ ਵਛਲ ਤੇਰਾ ਬਿਰਦ ਹੈ, ਜੁਗ ਜੁਗ ਵਰਤੰਦਾ। ਨਾਨਕ ਜਾਚੈ ਏਕ ਨਾਮ, ਮਨ ਤਨ ਭਾਵੰਦਾ। ਸ਼ਲੋਕ ਮਹੱਲਾ ਪੰਜਵਾਂ। ਚਿੜੀ ਚੁਹਕੀ ਪਹੁ ਫੁਟੀ, ਵਗਨ ਬਹੁਤ ਤਰੰਗ। ਅਚਰਜ ਰੂਪ ਸੰਤਨ ਰਚੇ, ਨਾਨਕ ਨਾਮਹਿ ਰੰਗ। ਮਹੱਲਾ ਪੰਜਵਾਂ। ਘਰ ਮੰਦਰ ਖੁਸ਼ੀਆਂ ਤਹੀਂ, ਜਹ ਤੂੰ ਆਵਹਿ ਚਿੱਤ। ਦੁਨੀਆ ਕੀਆਂ ਵਡਿਆਈਆਂ, ਨਾਨਕ ਸਭ ਕੁਮਿਤ। ਪੌੜੀ। ਹਰ ਧਨ ਸੱਚੀ ਰਾਸ ਹੈ, ਕਿਨੈ ਵਿਰਲੇ ਜਾਤਾ। ਤਿਸੈ ਪ੍ਰਾਪਤ ਭਾਇ ਰਹੋ, ਜਿਸ ਦੇ ਵਿਧਾਤਾ। ਮਨ ਤਨ ਭੀਤਰ ਮੌਲਿਆ, ਹਰ ਰੰਗ ਜਨ ਰਾਤਾ। ਸਾਧ ਸੰਗ ਗੁਣ ਗਾਇਆ, ਸਭ ਦੁੱਖ ਖਾਤਾ। ਨਾਨਕ ਸੋਈ ਜੀਵਿਆ, ਜਿਨ ਇੱਕ ਪਛਾਤਾ। ਸ਼ਲੋਕ ਮਹੱਲਾ ਪੰਜਵਾਂ। ਖਖੜੀਆਂ ਸੁਹਾਵੀਆਂ, ਲੱਗੜੀਆਂ ਅਕ ਕੰਠ। ਬਿਰਹ ਵਿਛੋੜਾ ਧਣੀ ਸਿਉ, ਨਾਨਕ ਸਹਸੈ ਗੰਠ। ਮਹੱਲਾ ਪੰਜਵਾ। ਵਿਸਾਰੇਂਦੇ ਮਰ ਗਏ, ਮਰ ਭਿ ਨ ਸਕਹਿ ਮੂਲ। ਵੇਮੁਖ ਹੋਏ RAM ਤੇ, ਜਿਉ ਤਸਕਰ ਉੱਪਰ ਸੂਲ। ਪੌੜੀ। ਸੁਖ ਨਿਧਾਨ ਪ੍ਰਭ ਏਕ ਹੈ, ਅਬਿਨਾਸ਼ੀ ਸੁਣਿਆ। ਜਲ ਥਲ ਮਹੀਅਲ ਪੂਰਿਆ, ਘਟ ਘਟ ਹਰ ਭਣਿਆ। ਊਚ ਨੀਚ ਸਭ ਇਕ ਸਮਾਨ, ਕੀਚ ਹਸਤੀ ਬਣਿਆ। ਮੀਤ ਸਖਾ ਸੁਤ ਬੰਧਪੋ, ਸਭ ਤਿਸ ਦੇ ਜਣਿਆ। ਤੁਸ ਨਾਨਕ ਦੇਵੈ ਜਿਸ ਨਾਮ, ਤਿਨ ਹਰ ਰੰਗ ਮਣਿਆ। ਸ਼ਲੋਕ ਮਹੱਲਾ ਪੰਜਵਾ। ਜਿਨਾ ਸਾਸ ਗਿਰਾਸ ਨ ਵਿਸਰੈ, ਹਰ ਨਾਮਾ ਮਨ ਮੰਤ। ਧਨ ਸੇ ਸੇਈ ਨਾਨਕਾ, ਪੂਰਨ ਸੋਈ ਸੰਤ। ਮਹੱਲਾ ਪੰਜਵਾ। ਅੱਠੇ ਪਹਿਰ ਭੌਂਦਾ ਫਿਰੈ, ਖਾਵਣ ਸੰਦੜੈ ਸੂਲ। ਦੋਜ਼ਖ ਪਾਉਂਦਾ ਕਿਉ ਰਹੈ, ਜਾਂ ਚਿਤ ਨ ਹੋਏ ਰਸੂਲ। ਪੌੜੀ। ਤਿਸੈ ਸਰੇਵਹੁ ਪ੍ਰਾਣੀ ਹੋ, ਜਿਸ ਦਾ ਨਾਉ ਪੱਲੈ। ਐਥੈ ਰਹੋ ਸੁਹੇਲਿਆਂ, ਅੱਗੈ ਨਾਲ ਚੱਲੈ। ਘਰ ਬੰਧਹੁ ਸਚ ਧਰਮ ਕਾ, ਗੱਡ ਥੰਮ ਅਹੱਲੈ। ਓਟ ਲੈਹੁ ਨਾਰਾਇਣੈ, ਦੀਨ ਦੁਨੀਆ ਝੱਲੈ। ਨਾਨਕ ਪਕੜੇ ਚਰਨ ਹਰ, ਤਿਸ ਦਰਗਹ ਮੱਲੈ। ਸ਼ਲੋਕ ਮਹੱਲਾ ਪੰਜਵਾ। ਜਾਚਕ ਮੰਗੈ ਦਾਨ, ਦੇਹ ਪਿਆਰਿਆ। ਦੇਵਨ ਹਾਰ ਦਾਤਾਰ, ਮੈਂ ਨਿਤ ਚਿਤਾਰਿਆ। ਨਿਖੁੱਟ ਨ ਜਾਈ ਮੂਲ, ਅਤੁੱਲ ਭੰਡਾਰਿਆ। ਨਾਨਕ ਸ਼ਬਦ ਅਪਾਰ, ਤਿਨ ਸਭ ਕਿਛ ਸਾਰਿਆ। ਮਹੱਲਾ ਪੰਜਵਾ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਪੌੜੀ। ਉਥੈ ਅੰਮ੍ਰਿਤ ਵੰਡੀਐ, ਸੁਖੀਆ ਹਰ ਕਰਣੇ। ਜਮ ਕੈ ਪੰਥ ਨ ਪਾਈਐ, ਫਿਰ ਨਾਹੀ ਮਰਣੇ। ਜਿਸਨੋ ਆਇਆ ਪ੍ਰੇਮ ਰਸ, ਤਿਸੈ ਹੀ ਜਰਣੇ। ਬਾਣੀ ਉਚਰਹਿ ਸਾਧ ਜਨ, ਅਮਿਓ ਚੱਲਹਿ ਝਰਣੇ। ਪੇਖ ਦਰਸ਼ਨ ਨਾਨਕ ਜੀਵਿਆ, ਮਨ ਅੰਦਰ ਧਰਣੇ। ਸ਼ਲੋਕ ਮਹੱਲਾ ਪੰਜਵਾ। ਸਤਿਗੁਰ ਪੂਰੈ ਸੇਵਿਐ, ਦੂਖਾਂ ਕਾ ਹੋਏ ਨਾਸ। ਨਾਨਕ ਨਾਮ ਅਰਾਧਿਐ, ਕਾਰਜ ਆਵੈ ਰਾਸ। ਮਹੱਲਾ ਪੰਜਵਾ। ਜਿਤ ਸਿਮਰਤ ਸੰਕਟ ਛੁਟਹਿ, ਅਨੰਦ ਮੰਗਲ ਬਿਸਰਾਮ। ਨਾਨਕ ਜਪੀਐ ਸਦਾ ਹਰ, ਨਿਮਖ ਨ ਵਿਸਰਉ ਨਾਮ। ਪੌੜੀ। ਤਿਨ ਕੀ ਸੋਭਾ ਕਿਆ ਗਣੀ, ਜਿਨੀ ਹਰ ਹਰ ਲੱਧਾ। ਸਾਧਾਂ ਸਰਣੀ ਜੋ ਪਵੈ, ਸੋ ਛੁਟੈ ਬੱਧਾ। ਗੁਣ ਗਾਵੈ ਅਬਿਨਾਸ਼ੀਐ, ਜੋਨ ਗਰਭ ਨ ਦੱਧਾ। ਗੁਰ ਭੇਟਿਆ ਪਾਰ ਬ੍ਰਹਮ ਹਰ, ਪੜ ਬੁੱਝ ਸਮੱਧਾ। ਨਾਨਕ ਪਾਇਆ ਸੋ ਧਣੀ, ਹਰ ਅਗੰਮ ਅਗੱਧਾ। ਸ਼ਲੋਕ ਮਹੱਲਾ ਪੰਜਵਾਂ। ਕਾਮ ਨ ਕਰਹੀ ਆਪਣਾ, ਫਿਰਹਿ ਅਵੱਤਾ ਲੋਏ। ਨਾਨਕ ਨਾਇ ਵਿਸਾਰਿਐ, ਸੁਖ ਕਿਨੇਹਾ ਹੋਏ। ਮਹੱਲਾ ਪੰਜਵਾਂ। ਬਿਖੈ ਕੌੜਤਨ ਸਗਲ ਮਾਹਿ, ਜਗਤ ਰਹੀ ਲਪਟਾਏ। ਨਾਨਕ ਜਨ ਵਿਚਾਰਿਆ, ਮੀਠਾ ਹਰ ਕਾ ਨਾਉ। ਪੌੜੀ। ਇਹ ਨੀਸ਼ਾਣੀ ਸਾਧ ਕੀ, ਜਿਸ ਭੇਟਤ ਤਰੀਐ। ਜਮ ਕੰਕਰ ਨੇੜ ਨ ਆਵਈ, ਫਿਰ ਬਹੁੜ ਨ ਮਰੀਐ। ਭਵ ਸਾਗਰ ਸੰਸਾਰ ਬਿਖ, ਸੋ ਪਾਰ ਉਤਰੀਐ। ਹਰ ਗੁਣ ਗੁੰਫਹੁ ਮਨ ਮਾਲ ਹਰ, ਸਭ ਮਲ ਪਰਹਰੀਐ। ਨਾਨਕ ਪ੍ਰੀਤਮ ਮਿਲ ਰਹੇ, ਪਾਰ ਬ੍ਰਹਮ ਨਰ ਹਰੀਐ।